ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੀ ਪਿਆਰੀ YouTube family, ਸਭ ਨੂੰ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਹੋਣ। ਆਪਾਂ ਅੱਜ ਬਣਾਉਣ ਲੱਗੇ ਹਾਂ ਮਾਘੀ ਦੇ ਲਈ ਸਪੈਸ਼ਲ ਪਿੰਨੀਆਂ, ਜਿਹੜੀਆਂ ਆਪਾਂ ਫੁੱਲੀਆਂ ਦੀਆਂ ਪਿੰਨੀਆਂ ਬਣਾਉਂਦੇ ਹਾਂ, ਹਰ ਘਰ ਦੇ ਵਿੱਚ ਬਣਦੀਆਂ ਨੇ ਮਾਘੀ ਵਾਲੇ ਦਿਨ। ਬਹੁਤ ਹੀ ਸੌਖੇ ਤਰੀਕੇ ਨਾਲ ਬਣਾਵਾਂਗੇ। ਪਹਿਲੀ ਵਾਰ 'ਚ ਜਿਹੜੀਆਂ ਪਿੰਨੀਆਂ ਨੇ ਤੁਹਾਡੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ। ਬਣਾਉਣ ਲੱਗੇ ਕੋਈ ਵੀ ਮੁਸ਼ਕਲ ਪਰੇਸ਼ਾਨੀ ਨਹੀਂ ਜੇ ਆਉਣੀ। ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਪੰਜ ਸੌ ਗ੍ਰਾਮ ਇੱਥੇ ਮਰੂੰਡਾ ਫੁੱਲੀਆਂ ਆਪਾਂ ਲਈਆਂ ਨੇ, ਅੱਧਾ ਕਿਲੋ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ ਤਾਂ ਕਿ ਇਸ ਦੇ ਵਿੱਚ ਕੋਈ ਵੀ ਕੰਕਰ ਜਾਂ ਰੇਤਾ ਨਾ ਆਏ। ਤੇ ਇੱਥੇ ਆਪਾਂ ਜੋ ਹੋਰ ਸਮਾਨ ਪਾਣਾ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਪਿੰਨੀਆਂ ਫਿਰ ਬਹੁਤ ਹੀ ਸਵਾਦ ਬਣਦੀਆਂ ਨੇ, ਟੇਸਟ ਬਹੁਤ ਹੀ ਵਧੀਆ ਆਉਂਦਾ ਜੀ। ਇੱਥੇ ਆਪਾਂ ਚਿੱਟੇ ਤਿਲ ਲਏ ਨੇ, ਇਹ ਆਪਾਂ ਵੱਧ ਘੱਟ ਕਰ ਸਕਦੇ ਹਾਂ। ਇਹ ਆਪਾਂ ਵੱਡੇ ਚਾਰ ਚਮਚ ਤਿਲਾਂ ਦੇ ਲਏ ਨੇ। ਦੋ ਚਮਚ ਸੌਂਫ ਲਵਾਂਗੇ, ਸੌਂਫ ਦਾ ਵੀ ਟੇਸਟ ਬਹੁਤ ਹੀ ਵਧੀਆ ਪਿੰਨੀਆਂ ਦੇ ਵਿੱਚ ਆਉਂਦਾ ਜੀ। ਇੱਕ ਕੌਲੀ ਆਪਾਂ ਭੁੱਜੇ ਹੋਏ ਛੋਲੇ ਲਏ ਨੇ ਤੇ ਥੋੜ੍ਹਾ ਜਿਹਾ ਆਪਾਂ ਗਰੀ ਲਈਏ, ਨਾਰੀਅਲ ਜਿਹੜਾ ਹੁੰਦਾ ਨਾ ਸੁੱਕੇ ਵਾਲਾ, ਉਹ ਵਾਲਾ ਲਿਆ। ਉਹਨਾਂ ਨੂੰ ਪਤਲੇ ਦੇ ਵਿੱਚ ਇਸ ਤਰੀਕੇ ਆਪਾਂ ਲੰਬੇ ਦੇ ਵਿੱਚ ਕੱਟ ਲਿਆ। ਇਹ ਸਾਰੀਆਂ ਚੀਜ਼ਾਂ ਤੁਸੀਂ ਪਾਓਗੇ ਨਾ, ਟੇਸਟ ਬਹੁਤ ਵਧੀਆ ਆਉਂਦਾ ਜੀ। ਤੁਸੀਂ ਮੂੰਗਫਲੀ ਵੀ ਇਸ ਦੇ ਵਿੱਚ ਕੱਢ ਕੇ ਪਾ ਸਕਦੇ ਜੀ। ਤੇ ਇੱਥੇ ਆਪਾਂ ਗੁੜ ਲਿਆ। ਇਹ ਪਿੰਨੀਆਂ ਗੁੜ ਦੇ ਵਿੱਚ ਹੀ ਬਹੁਤ ਸਵਾਦ ਬਣਦੀਆਂ ਨੇ ਤੇ ਬਹੁਤ ਹੀ ਟੇਸਟੀ ਲੱਗਦੀਆਂ ਨੇ। ਇਹ ਆਪਾਂ ਪੰਜ ਸੌ ਗ੍ਰਾਮ ਫੁੱਲੀਆਂ ਲਈਆਂ ਨੇ ਤੇ ਸੱਤ ਸੌ ਗ੍ਰਾਮ ਆਪਾਂ ਇੱਥੇ ਗੁੜ ਲਿਆ। ਗੁੜ ਨੂੰ ਆਪਾਂ ਛੋਟੇ ਟੁਕੜਿਆਂ ਦੇ ਵਿੱਚ ਨਾ ਤੋੜ ਲਾਂਗੇ। ਸਭ ਤੋਂ ਪਹਿਲਾਂ ਆਪਾਂ ਤਿਲਾਂ ਨੂੰ ਹਲਕਾ ਜਿਹਾ ਰੋਸਟ ਕਰ ਲਾਂਗੇ। ਇੱਕ ਤਾਂ ਇਹਨਾਂ ਦਾ ਜਿਹੜਾ ਕੱਚਾ ਟੇਸਟ ਖਤਮ ਹੋ ਜਾਂਦਾ ਤੇ ਦੂਸਰਾ ਇਹ ਵਧੀਆ ਕ੍ਰਿਸਪੀ ਹੋ ਜਾਂਦੇ ਨੇ, ਸਵਾਦ ਬਹੁਤ ਫੇਰ ਲੱਗਦੇ ਨੇ। ਤੇ ਜਦੋਂ ਹਲਕਾ ਜਿਹਾ ਰੰਗ ਇਸ ਦਾ ਬਦਲ ਜਾਏਗਾ ਨਾ, ਫਿਰ ਆਪਾਂ ਇਹਨਾਂ ਨੂੰ ਉਤਾਰ ਲਾਂਗੇ। ਨਾਲੇ ਫੁੱਲ ਵੀ ਜਾਣਗੇ। ਇਸ ਦੀ ਪਹਿਚਾਣ ਹੈ ਕਿ ਇਹ ਆਪਣੇ ਤਿਲ ਵਧੀਆ ਭੁੱਜ ਗਏ ਨੇ। ਇਹਨਾਂ ਨੂੰ ਵੱਧ ਆਪਾਂ ਨਹੀਂ ਜੇ ਭੁੱਜਣ ਦੇਣਾ, ਜੇਕਰ ਵੱਧ ਭੁੱਜ ਜਾਣ ਤਾਂ ਫਿਰ ਇਹ ਕੜਵੇ ਹੋ ਜਾਂਦੇ ਨੇ। ਹੁਣ ਇਸੇ ਹੀ ਪੈਨ ਦੇ ਵਿੱਚ ਜੋ ਆਪਾਂ ਨਾਰੀਅਲ ਕੱਟ ਕੇ ਰੱਖਿਆ ਨਾ, ਉਹਨੂੰ ਵੀ ਹਲਕਾ ਜਿਹਾ ਇਸ ਤਰੀਕੇ ਆਪਾਂ ਪਾ ਕੇ ਨਾ ਪੈਨ ਦੇ ਵਿੱਚ ਗਰਮ ਕਰ ਲਾਂਗੇ। ਇਹਨਾਂ ਨੂੰ ਆਪਾਂ ਭੁੰਨ ਲਾਂਗੇ। ਤੁਸੀਂ ਚਾਹੋ ਤਾਂ ਕੱਚਾ ਵੀ ਪਾ ਸਕਦੇ, ਪਰ ਭੁੱਜੇ ਹੋਏ ਦਾ ਜਿਹੜਾ ਟੇਸਟ ਸਵਾਦ ਬਹੁਤ ਹੀ ਵਧੀਆ ਆਉਂਦਾ ਜੀ। ਤੇ ਇਸ ਦਾ ਜਿਹੜਾ ਹਲਕਾ ਜਿਹਾ ਨਾਰੀਅਲ ਦਾ ਜਿਹੜਾ ਰੰਗ ਹੈ ਨਾ ਗਰੀ ਦਾ, ਉਹ ਬਦਲ ਗਿਆ। ਹੁਣ ਆਪਾਂ ਇਸ ਨੂੰ ਇਸ ਪੈਨ ਦੇ ਵਿੱਚੋਂ ਕੱਢ ਲਾਂਗੇ। ਤੇ ਜੇਕਰ ਤੁਸੀਂ ਮੇਰੇ ਚੈਨਲ Punjab love's kitchen ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਆ ਕਰੋ, ਤੁਹਾਡੇ ਲਾਈਕ ਸ਼ੇਅਰ ਕਰਨ ਨਾਲ ਸਾਨੂੰ ਚੰਗਾ ਲੱਗਦਾ ਏ। ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗਦੀ ਏ। ਉਸੇ ਪੈਨ ਦੇ ਵਿੱਚ ਨਾ ਆਪਾਂ ਗੁੜ ਤੋੜ ਕੇ ਪਾ ਲਿਆ ਤੇ ਇੱਕ ਗਲਾਸ ਇਸ ਦੇ ਵਿੱਚ ਪਾਣੀ ਪਾ ਲਾਂਗੇ। ਗੈਸ ਆਪਾਂ ਤੇਜ਼ ਰੱਖਾਂਗੇ। ਇੱਥੇ ਆਪਾਂ ਕੁਝ ਵੀ ਨਹੀਂ ਕਰਨਾ, ਇੱਥੇ ਸਿਰਫ ਆਪਾਂ ਗੁੜ ਨੂੰ ਇਸ ਪਾਣੀ ਦੇ ਵਿੱਚ ਘੋਲਣਾ ਹੈ, ਕੋਈ ਇੱਕ ਤਾਰ ਦੀ ਚਾਸ਼ਨੀ ਨਹੀਂ ਜੇ ਬਣਾਉਣੀ। ਜਦੋਂ ਇਹ ਗੁੜ ਘੁਲ ਜਾਏਗਾ ਉਸੇ ਟਾਈਮ ਆਪਾਂ ਗੈਸ ਬੰਦ ਕਰ ਦਿਆਂਗੇ। ਗੁੜ ਇਹ ਆਪਣਾ ਵਧੀਆ ਮੈਲਟ ਹੋ ਗਿਆ, ਇਹ ਤੁਸੀਂ ਵੇਖੋ। ਹੁਣ ਆਪਾਂ ਗੈਸ ਬੰਦ ਕਰ ਲਾਂਗੇ।
ਇਸ ਤਰ੍ਹਾਂ ਆਪਾਂ ਪਹਿਲਾਂ ਗੁੜ ਨੂੰ ਘੋਲ ਲਾਂਗੇ। ਹੁਣ ਆਪਾਂ ਇੱਥੇ ਇੱਕ ਵੱਡੀ ਕੜਾਹੀ ਲਈਏ ਤੇ ਜੋ ਗੁੜ ਨੂੰ ਆਪਾਂ ਘੋਲ ਕੇ ਰੱਖਿਆ ਹੈ ਨਾ, ਇਹਨੂੰ ਹੁਣ ਆਪਾਂ ਛਾਣ ਲਾਂਗੇ। ਪਹਿਲਾਂ ਆਪਾਂ ਇਸ ਦੇ ਵਿੱਚ ਅੱਧਾ ਹੀ ਪਾਵਾਂਗੇ। ਆਪਾਂ ਦੋ ਬੈਚ ਦੇ ਵਿੱਚ ਇਹ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਨਾ ਇੱਕ ਵਾਰ 'ਚ ਇਹ ਪਿੰਨੀਆਂ ਇਸ ਕੜਾਹੀ ਦੇ ਵਿੱਚ ਪੂਰੀਆਂ ਨਹੀਂ ਜੀ ਆਉਣੀਆਂ। ਇਸ ਨੂੰ ਜਦੋਂ ਆਪਾਂ ਛਾਣ ਕੇ ਪਾਵਾਂਗੇ ਨਾ ਇਸ ਘੋਲ ਨੂੰ, ਕੋਈ ਵੀ ਇਸ ਦੇ ਵਿੱਚ ਰੇਤਾ ਕਚਰਾ ਹੋਏ ਨਾ ਤਾਂ ਉਹ ਫਿਰ ਵਿੱਚ ਨਹੀਂ ਜੀ ਆਉਂਦਾ। ਇਸ ਕਰਕੇ ਆਪਾਂ ਪਹਿਲਾਂ ਪਤਲਾ ਘੋਲ ਬਣਾ ਲਿਆ ਤਾਂ ਕਿ ਇਸ ਨੂੰ ਛਾਣ ਸਕੀਏ। ਤੇ ਹੁਣ ਆਪਾਂ ਗੈਸ ਤੇਜ਼ ਕਰ ਦਿਆਂਗੇ, ਇਸ ਨੂੰ ਆਪਾਂ ਪੱਕਣ ਦਿਆਂਗੇ ਤੇ ਇਸ ਨੂੰ ਆਪਾਂ ਇੰਨਾ ਪਕਾਉਣਾ ਕਿ ਜਿਹੜੀ ਇਸ ਦੀ ਚਾਸ਼ਨੀ ਵਧੀਆ ਪੱਕ ਕੇ ਤਿਆਰ ਹੋ ਜਾਏ। ਦਸ ਤੋਂ ਪੰਦਰਾਂ ਮਿੰਟ ਦਾ ਆਪਾਂ ਨੂੰ ਟਾਈਮ ਲੱਗ ਜਾਏਗਾ। ਵਿੱਚੋਂ ਆਪਾਂ ਇਸ ਨੂੰ ਹਿਲਾਉਂਦੇ ਵੀ ਰਵਾਂਗੇ। ਇਸ ਦੀ ਜਿਹੜੀ ਪਹਿਚਾਣ ਹੋਏਗੀ ਆਪਾਂ ਤੁਹਾਨੂੰ ਦੱਸਾਂਗੇ। ਇਹ ਜਿਹੜੀ ਚਾਸ਼ਨੀ ਗੁੜ ਵਾਲੀ ਆਪਣੀ ਪਹਿਲੇ ਨਾਲੋਂ ਗਾੜ੍ਹੀ ਹੋ ਗਈ ਹੈ। ਬਸ ਥੋੜ੍ਹਾ ਜਿਹਾ ਸਮਾਂ ਹੋਰ ਲੱਗੇਗਾ, ਆਪਣੀ ਜਿਹੜੀ ਚਾਸ਼ਨੀ ਪੱਕ ਕੇ ਵਧੀਆ ਤਿਆਰ ਹੋ ਜਾਏਗੀ। ਤੁਸੀਂ ਵੇਖੋ ਇੱਕ ਤਾਰ ਦੀ ਜਿਹੜੀ ਚਾਸ਼ਨੀ ਹੈ ਨਾ ਉਹ ਬਣਨਾ ਸ਼ੁਰੂ ਹੋ ਗਈ। ਆਪਾਂ ਪਲਟੇ ਦੇ ਨਾਲ ਚੈੱਕ ਕਰ ਲਿਆ। ਹੁਣ ਆਪਾਂ ਨੂੰ ਪੰਜ ਮਿੰਟ ਹੋਰ ਹੋ ਗਏ ਨੇ ਪਕਾਉਂਦਿਆਂ ਨੂੰ ਤੇ ਜਿਹੜੀ ਚਾਸ਼ਨੀ ਹੈ ਇਹ ਆਪਾਂ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਇਸ ਦੀ ਕੀ ਪਹਿਚਾਣ ਹੋਏਗੀ ਪੱਕਣ ਦੀ। ਤੇ ਆਪਾਂ ਕੋਈ ਇੱਕ ਤਾਰ ਦੀ ਚਾਸ਼ਨੀ ਨਹੀਂ ਜੇ ਬਣਾਉਣੀ। ਇਹਦਾ ਬਹੁਤ ਹੀ ਵਧੀਆ ਤਰੀਕਾ ਹੈਗਾ ਏ ਚਾਸ਼ਨੀ ਨੂੰ ਚੈੱਕ ਕਰਨ ਦਾ। ਆਪਾਂ ਤਿੰਨ ਤੋਂ ਚਾਰ ਵਾਰ ਪਹਿਲਾਂ ਚੈੱਕ ਕਰ ਚੁੱਕੇ ਸੀ, ਚਾਸ਼ਨੀ ਆਪਣੀ ਨਹੀਂ ਸੀ ਪੱਕੀ। ਆਪਾਂ ਇੱਕ ਕੌਲੀ ਦੇ ਵਿੱਚ ਪਾਣੀ ਲਿਆ ਤੇ ਇਹ ਜਿਹੜੀ ਗੁੜ ਵਾਲੀ ਚਾਸ਼ਨੀ ਇੱਕ ਚਮਚ ਲਵਾਂਗੇ, ਇਸ ਪਾਣੀ ਦੇ ਵਿੱਚ ਪਾ ਲਾਂਗੇ। ਹੁਣ ਇਸ ਜਿਹੜੀ ਚਾਸ਼ਨੀ ਨੂੰ ਆਪਾਂ ਪਾਣੀ ਦੇ ਵਿੱਚ ਪਾਏ, ਇਹਨੂੰ ਇਕੱਠਾ ਕਰਾਂਗੇ ਉਂਗਲ ਦੇ ਨਾਲ। ਜੇਕਰ ਇਹ ਇਕੱਠਾ ਹੋ ਜੇ ਤੇ ਸਮਝ ਲਓ ਕਿ ਜਿਹੜੀ ਚਾਸ਼ਨੀ ਹੈ ਨਾ ਆਪਣੀ ਵਧੀਆ ਪੱਕ ਕੇ ਤਿਆਰ ਹੋ ਗਈ। ਇਸ ਤਰੀਕੇ ਆਪਾਂ ਚੱਕਾਂਗੇ, ਇਹਨੂੰ ਰੋਲ ਕਰਾਂਗੇ ਤੇ ਇਸ ਦੀ ਵੇਖੋ ਇੱਕ ਗੋਲੀ ਵਧੀਆ ਵੱਟ ਕੇ ਤਿਆਰ ਹੋ ਗਈ ਏ। ਹੁਣ ਜਿਹੜੀ ਚਾਸ਼ਨੀ ਨੇ ਆਪਣੀ ਬਿਲਕੁਲ ਤਿਆਰ ਹੈ ਪਿੰਨੀਆਂ ਬਣਾਉਣ ਦੇ ਵਾਸਤੇ। ਪਿੰਨੀਆਂ ਆਪਣੀਆਂ ਹੁਣ ਬਹੁਤ ਵਧੀਆ ਵੱਟ ਕੇ ਤਿਆਰ ਹੋਣਗੀਆਂ। ਤੇ ਗੈਸ ਆਪਾਂ ਇੱਥੇ ਬਿਲਕੁਲ ਹੁਣ ਸਿਮ ਤੇ ਕਰ ਦਿੱਤੀ ਤੇ ਹੁਣ ਆਪਾਂ ਇਸ ਦੇ ਵਿੱਚ ਫੁੱਲੀਆਂ ਪਾਣੀਆਂ ਸ਼ੁਰੂ ਕਰ ਦਿਆਂਗੇ। ਜਿੰਨੀਆਂ ਫੁੱਲੀਆਂ ਇਸ ਦੇ ਵਿੱਚ ਪੂਰੀਆਂ ਆਉਣਗੀਆਂ ਨਾ, ਓਨੀਆਂ ਹੀ ਆਪਾਂ ਇਸ ਦੇ ਵਿੱਚ ਪਹਿਲਾਂ ਪਾਵਾਂਗੇ। ਹੁਣ ਆਪਾਂ ਇਸ ਦੇ ਵਿੱਚ ਤਿਲ ਵੀ ਪਾ ਲਾਂਗੇ। ਤਿਲ ਆਪਾਂ ਹਾਫ ਪਾਵਾਂਗੇ ਕਿਉਂਕਿ ਆਪਾਂ ਦੂਸਰੇ ਬੈਚ ਦੇ ਵਿੱਚ ਵੀ ਪਿੰਨੀਆਂ ਬਣਾਉਣੀਆਂ ਨੇ, ਫਿਰ ਉਸ ਦੇ ਵਿੱਚ ਵੀ ਆਪਾਂ ਹਾਫ ਪਾਵਾਂਗੇ। ਤੇ ਨਾਲ ਹੀ ਆਪਾਂ ਭੁੱਜੇ ਛੋਲੇ ਪਾ ਲਾਂਗੇ। ਤੇ ਸੌਂਫ ਤੁਸੀਂ ਇਸ ਦੇ ਵਿੱਚ ਲਾਜ਼ਮੀ ਪਾਇਓ। ਸੌਂਫ ਤੇ ਗਰੀ ਦਾ ਜਿਹੜਾ ਟੇਸਟ ਨਾ, ਸਵਾਦ ਬਹੁਤ ਹੀ ਵਧੀਆ ਇਹ ਫੁੱਲੀਆਂ ਵਾਲੀਆਂ ਮਰੂੰਡਿਆਂ ਦੇ ਵਿੱਚ ਆਉਂਦਾ ਜੀ। ਤੇ ਨਾਲ ਹੀ ਆਪਾਂ ਗਰੀ ਪਾ ਲਾਂਗੇ। ਹੁਣ ਆਪਾਂ ਜਲਦੀ ਦੇ ਨਾਲ ਨਾ ਇਹਨਾਂ ਨੂੰ ਮਿਕਸ ਕਰ ਲਾਂਗੇ ਤਾਂ ਕਿ ਜਿਹੜੀ ਗੁੜ ਵਾਲੀ ਚਾਸ਼ਨੀ ਹੈ ਨਾ ਚੰਗੀ ਤਰ੍ਹਾਂ ਫੁੱਲੀਆਂ ਨੂੰ ਲੱਗ ਜਾਵੇ। ਤੇ ਇਹ ਜਿਹੜੀ ਪਿੰਨੀਆਂ ਹੁਣ ਆਪਣੀਆਂ ਵਧੀਆ ਵੱਟ ਕੇ ਤਿਆਰ ਹੋਣਗੀਆਂ, ਕਿਉਂਕਿ ਨਾ ਇਹ ਪਿੰਨੀਆਂ ਬਣਾਉਣ ਲੱਗਿਆਂ ਸਭ ਤੋਂ ਖਾਸ ਧਿਆਨ ਆਪਾਂ ਚਾਸ਼ਨੀ ਦਾ ਹੀ ਰੱਖਣਾ। ਚਾਸ਼ਨੀ ਵਧੀਆ ਬਣੀ ਹੋਏਗੀ ਨਾ ਤੇ ਪਿੰਨੀਆਂ ਆਪਣੀਆਂ ਪਹਿਲੀ ਵਾਰ 'ਚ ਹੀ ਬਹੁਤ ਵਧੀਆ ਵਟੀਚਣਗੀਆਂ। ਆਪਾਂ ਚੰਗੀ ਤਰ੍ਹਾਂ ਇਹਨਾਂ ਸਾਰੀਆਂ ਫੁੱਲੀਆਂ ਨੂੰ ਮਿਕਸ ਕਰ ਲਾਂਗੇ ਇਸ ਚਾਸ਼ਨੀ ਦੇ ਵਿੱਚ।
ਚਾਸ਼ਨੀ ਨਾ ਆਪਣੀ ਚੰਗੀ ਤਰ੍ਹਾਂ ਹੁਣ ਮਿਕਸ ਹੋ ਗਈ ਹੈ, ਫੁੱਲੀਆਂ ਦੇ ਨਾਲ ਲੱਗ ਗਈ ਹੈ। ਤੇ ਹੁਣ ਇੱਥੇ ਆਪਾਂ ਗੈਸ ਬੰਦ ਕਰ ਦਿਆਂਗੇ। ਇਸ ਕੜਾਈ ਨੂੰ ਨਾ ਆਪਾਂ ਉਤਾਰ ਲਾਂਗੇ। ਹੁਣ ਜਲਦੀ ਦੇ ਨਾਲ ਹੀ ਆਪਾਂ ਇਸ ਦੀਆਂ ਪਿੰਨੀਆਂ ਵੱਟ ਕੇ ਤਿਆਰ ਕਰਨੀਆਂ ਨੇ। ਇਹ ਗਰਮ ਗਰਮ ਦੀਆਂ ਹੀ ਪਿੰਨੀਆਂ ਵਟੀਂਦੀਆਂ ਨੇ, ਠੰਡੀਆਂ ਹੋਣ ਬਾਅਦ ਮੁਸ਼ਕਲ ਆਉਂਦੀ ਜੇ। ਹੱਥਾਂ ਨੂੰ ਆਪਾਂ ਪਹਿਲਾਂ ਪਾਣੀ ਲਗਾ ਲਾਂਗੇ। ਜਿੰਨੇ ਸਾਈਜ਼ ਦੀ ਪਿੰਨੀ ਬਣਾਉਣੀ ਨਾ, ਉਸ ਹਿਸਾਬ ਨਾਲ ਆਪਾਂ ਇਹ ਡੋ ਲਵਾਂਗੇ ਫੁੱਲੀਆਂ ਵਾਲਾ, ਤੇ ਸਖਤ ਹੱਥਾਂ ਦੇ ਨਾਲ ਜ਼ੋਰ ਦੇ ਨਾਲ ਇਹ ਆਪਾਂ ਪਿੰਨੀਆਂ ਵੱਟ ਕੇ ਤਿਆਰ ਕਰ ਲਾਂਗੇ। ਇਹ ਤੁਸੀਂ ਵੇਖੋ, ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜਿਹੜੀ ਪਿੰਨੀ ਹੈ ਨਾ ਵਟੀਚ ਕੇ ਤਿਆਰ ਹੋ ਗਈ ਜੀ। ਸਾਰੀਆਂ ਹੀ ਪਿੰਨੀਆਂ ਆਪਾਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲੈਣੀਆਂ ਨੇ। ਬਸ ਇਸੇ ਗੱਲ ਦਾ ਧਿਆਨ ਰੱਖਣਾ ਕਿ ਚਾਸ਼ਨੀ ਆਪਣੀ ਵਧੀਆ ਪੱਕੀ ਹੋਵੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਗਰਮ ਗਰਮ ਦੀਆਂ ਹੀ ਪਿੰਨੀਆਂ ਵੱਟਣੀਆਂ ਨੇ। ਠੰਡਾ ਹੋਣ ਤੋਂ ਬਾਅਦ ਥੋੜ੍ਹੀ ਮੁਸ਼ਕਲ ਪਰੇਸ਼ਾਨੀ ਆਉਂਦੀ ਜੀ। ਤੇ ਬਸ ਜਲਦੀ ਦੇ ਨਾਲ ਹੀ ਆਪਾਂ ਇਸ ਦੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲੈਣੀਆਂ ਨੇ। ਤੇ ਇਸੇ ਹੀ ਤਰੀਕੇ ਨਾਲ ਤੁਸੀਂ ਚਾਸ਼ਨੀ ਬਣਾਇਓ, ਤੁਹਾਡੀਆਂ ਜਿਹੜੀਆਂ ਮਰੂੰਡਾ ਫੁੱਲੀਆਂ ਦੀਆਂ ਪਿੰਨੀਆਂ ਪਹਿਲੀ ਵਾਰ 'ਚ ਹੀ ਬਹੁਤ ਵਧੀਆ ਵਟੀਚਣਗੇ, ਬਣਾਉਣ ਲੱਗਿਆਂ ਕੋਈ ਵੀ ਮੁਸ਼ਕਲ ਪਰੇਸ਼ਾਨੀ ਨਹੀਂ ਜੀ ਆਉਂਦੀ। ਇਸ ਮਾਘੀ ਨਾ ਤੁਸੀਂ ਇਹ ਮਰੂੰਡਾ ਪਿੰਨੀਆਂ ਮੇਰੇ ਤਰੀਕੇ ਨਾਲ ਬਣਾ ਕੇ ਵੇਖਿਓ, ਤੁਹਾਡੀਆਂ ਜਿਹੜੀਆਂ ਪਿੰਨੀਆਂ ਪਹਿਲੀ ਵਾਰ 'ਚ ਹੀ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ। ਇੱਥੇ ਤੁਸੀਂ ਮਿੱਠਾ ਆਪਣੀ ਮਨ ਪਸੰਦ ਪਾ ਸਕਦੇ ਹੋ, ਵੱਧ ਘੱਟ ਵੀ ਕਰ ਸਕਦੇ ਹੋ। ਭਾਵੇਂ ਮਿੱਠਾ ਇਸ ਦੇ ਵਿੱਚ ਘੱਟ ਵੀ ਹੋਏ ਨਾ, ਤੇ ਚਾਸ਼ਨੀ ਆਪਣੀ ਵਧੀਆ ਪੱਕੀ ਹੋਏਗੀ ਤੇ ਪਿੰਨੀਆਂ ਆਪਣੀਆਂ ਫਿਰ ਵੀ ਬਹੁਤ ਵਧੀਆ ਵਟੀਚਣਗੀਆਂ। ਸਾਰੀਆਂ ਪਿੰਨੀਆਂ ਨੂੰ ਆਪਾਂ ਬਣਾ ਕੇ ਫਿਰ ਇਸ ਨੂੰ ਆਪਾਂ ਸਟੋਰ ਕਰਾਂਗੇ ਕਿਸੇ ਵੀ ਪਲਾਸਟਿਕ ਦੇ ਡੱਬੇ ਵਿੱਚ ਜਾਂ ਪਲਾਸਟਿਕ ਦਾ ਜੋ ਪੋਲੀਥੀਨ ਹੁੰਦਾ ਨਾ, ਉਸ ਦੇ ਵਿੱਚ ਪਾ ਕੇ ਇਹਨੂੰ ਆਪਾਂ ਬੰਦ ਕਰਕੇ ਰੱਖ ਲਾਂਗੇ। ਫਿਰ ਇਸ ਨੂੰ ਨਮੀ ਸਲਾਬ ਨਹੀਂ ਜੇ ਚੜ੍ਹੇਗੀ। ਇਹ ਆਪਣੀਆਂ ਢੇਰ ਸਾਰੀਆਂ ਪਿੰਨੀਆਂ ਬਣ ਕੇ ਹੋ ਗਈਆਂ ਨੇ ਤਿਆਰ, ਬਹੁਤ ਹੀ ਟੇਸਟੀ ਤੇ ਸਵਾਦ ਬਣੀਆਂ ਜੇ। ਜੇਕਰ ਪਿੰਨੀਆਂ ਬਣਾਉਣ ਦੀ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਏ, ਫਿਰ ਤੁਸੀਂ ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਜੇ। ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਆ ਜੇ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।